ਸ਼੍ਰੀ ਅਕਾਲ ਜੀ। ਆ ਗੰਜਾ ਜਿਹਾ ਕਹਿੰਦਾ ਸੀਗਾ ਮੈਂ ਦਿਲਜੀਤ ਦੀ ਫਿਲਮ ਨਹੀਂ ਲੱਗਣ ਦੇ। ਉਹ ਗੰਜਿਆ ਸੁਣ, ਫਿਲਮ ਲੱਗ ਗਈ, ਕਮਾਈ ਬਹੁਤ ਕਰ ਗਈ, ਗੰਜਿਆ ਤੂੰ ਰੋਕ ਹੀ ਨਹੀਂ ਸਕਿਆ। ਓ ਹੋ ਹੋ ਹੋ, ਇਹ ਭਰਾਵੋ, ਇਹ ਗੰਜਾ ਜਿਹਾ ਜਿੱਥੇ ਦੇਖੋ ਉੱਥੇ ਆ ਜਾਂਦਾ। ਅੱਜ ਇਹਦੀ ਹੈ ਨਾ ਆਪਾਂ ਮੰਜੀ ਐਦਾਂ ਦੀ ਠੋਕਣੀ, ਮੈਂ ਕਦੇ ਏਦਾਂ ਦੀ ਵੀਡੀਓ ਕਰਦਾ ਨਹੀਂ। ਪਰ ਚੱਕਰ ਇਹ ਆ, ਇਹ ਪਤੰਦਰ ਹਰ ਵਾਰੀ ਪੋਸਟਰ ਚੱਕ ਕੇ ਆ ਜਾਂਦਾ, ਮੈਂ ਫਿਲਮ ਨਹੀਂ ਲੱਗਣ ਦੇਣੀ। ਭਰਾਵਾ, ਪੰਜਾਬ ਤੇਰਾ ਕੱਲੇ ਦਾ ਆ, ਸਾਡਾ ਨਹੀਂ? ਅਸੀਂ ਭਾਈ ਦੇਖਣੀ ਹੋਊਗੀ। ਚੱਲ ਮੰਨ ਲਿਆ ਤੂੰ ਕਹਿੰਦਾ ਮੈਂ ਲੱਗਣ ਨਹੀਂ ਦੇਣੀ, ਇੱਕ ਤੇਰੇ ਨਾਲ ਆ, ਆਹ ਦੂਜਾ ਰਲਿਆ ਆ, ਇਹ ਬੜਾ ਵੱਡਾ ਦੇਸ਼ ਭਗਤ ਬਣੀ ਜਾਂਦਾ, ਘਰੋਂ ਹੀ ਬੈਠਾ ਵੀਡੀਓ ਪਾਉਂਦਾ ਰਹਿੰਦਾ। ਇਹਦੀ ਦੇਸ਼ ਭਗਤੀ ਦੇਖ ਲਓ ਕਿੱਦਾਂ ਦੀ ਆ, ਘਰ ਬੈਠੇ ਦੀ, ਹੈਂ, ਐਡੀ ਸਿਕਿਉਰਿਟੀ ਲਈਓ ਆ, ਚੱਕਿਆ ਦੇਸ਼ ਭਗਤੀ ਦਾ, ਹੈਂ, ਦੱਸਦਾ ਕਿਹਨਾਂ ਨੂੰ ਆ? ਜਿਹੜੇ ਦੇਸ਼ ਭਗਤ ਵਾ। ਤੇ ਮੈਂ ਕਹਿਣਾ ਜੇ ਤੂੰ ਫਿਲਮ ਨਹੀਂ ਲੱਗਣ ਦਿੱਤੀ ਤਾਂ ਦਿਲਜੀਤ ਦਾ ਕੀ ਫਰਕ ਪੈ ਗਿਆ? ਉਹ ਭਾਈ, ਉਹਦੀ ਫਿਲਮ ਵੀ ਚੱਲ ਗਈ, ਕਮਾਈ ਕਰਨ ਵਾਲੀ ਫਿਲਮਾਂ ਦੇ ਵਿੱਚ ਆ ਗਈ। ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਫਿਰ ਅਰਬ ਜਿਹੜੇ ਆ ਉੱਥੇ ਚੱਲੀ, ਦੁਬਈ ਚੱਲੀ ਆ, ਉਹ ਮਸਕਟ ਚੱਲੀ, ਓਮਾਨ ਚੱਲੀ। ਮੈਂ ਤੈਨੂੰ ਕਿਹੜੇ ਕਿਹੜੇ ਮੁਲਕਾਂ ਦਾ ਨਾਮ ਲੈ ਕੇ ਦੱਸਾਂ, ਜਿੱਥੇ ਜਿੱਥੇ ਦਿਲਜੀਤ ਦੀ ਫਿਲਮ ਨੇ ਖੂਤੀ ਪਾਤੀ। ਗੰਜਿਆ, ਗੰਜਿਆ ਤੂੰ ਤਾਂ ਰਹਿ ਗਿਆ, ਹੁਣ ਕੀ ਕਰੂੰਗਾ? ਬਹਿ ਜਾ ਹੁਣ, ਪਿੱਟ ਸਿਆਪਾ ਕਰੀ ਜਾ ਬਹਿ ਕੇ, ਹਾਏ ਦਿਲਜੀਤ ਦੀ ਫਿਲਮ ਚੱਲ ਗਈ, ਹਾਏ ਚੱਲ ਗਈ। ਬੜਾ ਤੁਸੀਂ ਰੋਕਿਆ। ਓਏ ਤੁਹਾਡੇ ਰੋਕਿਆਂ ਰੁਕਣ ਵਾਲਾ ਹੀ ਨਹੀਂ ਉਹ ਬੰਦਾ, ਤਾਂ ਹੀ ਕਹਿੰਦਾ ਫੜ ਲਓ ਭੂੰਡ ਦੀਆਂ ਲੱਤਾਂ, ਫੜ ਲਓ ਹੁਣ ਗੰਜਿਆ ਤੁਸੀਂ। ਆ ਇੱਕ ਨਾਲ ਜਿਹੜਾ ਇਹ ਨਕਲੀ ਸਰਦਾਰ ਆ ਯਾਰ, ਇਹ ਐਵੇਂ, ਇਹ ਤਾਂ ਪੱਗ ਨੂੰ ਵੀ ਕਈ ਵਾਰੀ ਮੈਂ ਸੋਚਦਾ ਉਹਨਾਂ ਲਾਜੇ ਹੀ ਲਵਾਉਂਦਾ ਆ। ਇਹ ਬੜਾ ਟੱਪਦਾ ਸੀ, ਫਿਲਮ ਨਹੀਂ ਲੱਗਣ ਦੇਣੀ। ਉਹ ਫਿਲਮ ਵੀ ਲੱਗ ਗਈ ਜਿੱਥੇ ਲੱਗਣੀ ਸੀ, ਕਮਾਈ ਵੀ ਕਰ ਗਈ ਭਰਾਵਾ। ਹੁਣ ਤੁਹਾਡਾ ਕੀ ਬਣੂਗਾ? ਲੱਖ ਦੀਆਂ ਲਾਹਨਤਾਂ ਪਾਉਂਦੇ ਆ ਤੁਹਾਨੂੰ, ਤੇ ਹੁਣ ਸ਼ਰਮ ਕਰਿਆ ਕਰੋ। ਬਸ ਇਹੋ ਹੀ ਕਹਿਣਾ ਚਾਹੁੰਦਾ। ਕੀ ਕਹੋਗੇ ਇਹਦੇ ਬਾਰੇ ਜ਼ਰੂਰ ਦੱਸਿਓ। ਧੰਨਵਾਦ।